ਚੰਡੀਗੜ੍ਹ ਵਿੱਚ ਦੋ ਪੁਲਿਸ ਮੁਲਾਜ਼ਮਾਂ ਤੇ ਫਾਇਰਿੰਗ ਹੋਈ ਹੈ, ਜਿਨ੍ਹਾਂ ਤੇ ਕਾਰ ਰੋਕਣ ਤੇ ਬਦਮਾਸ਼ਾਂ ਨੇ 4 ਰਾਊਂਡ ਫਾਇਰ ਕਰ ਦਿੱਤੇ। ਪੁਲਿਸ ਮੁਲਾਜ਼ਮਾਂ ਨੇ ਭੱਜ ਕੇ ਇੱਥੇ ਆਪਣੀ ਜਾਨ ਬਚਾਈ ਹੈ। ਸੋ ਚੰਡੀਗੜ੍ਹ ਵਿੱਚ ਦੋ ਪੁਲਿਸ ਮੁਲਾਜ਼ਮਾਂ ਤੇ ਹੀ ਫਾਇਰਿੰਗ ਦੀ ਘਟਨਾ ਹੋਈ ਹੈ। ਇੱਥੇ ਤਸਵੀਰਾਂ ਵੀ ਸਾਹਮਣੇ ਆਈਆਂ ਨੇ, CCTV ਜੋ ਵਿੱਚ ਜੋ ਕੈਦ ਹੋਈਆਂ ਨੇ, ਕਿਸ ਕਦਰ ਦੋ ਪੁਲਿਸ ਮੁਲਾਜ਼ਮਾਂ ਤੇ ਫਾਇਰਿੰਗ ਹੋਈ ਹੈ। ਕਾਰ ਰੋਕਣ ਤੇ ਬਦਮਾਸ਼ਾਂ ਨੇ ਇੱਥੇ 4 ਰਾਊਂਡ ਫਾਇਰ ਦੇ ਕੀਤੇ। ਵੀਡੀਓ ਵਿੱਚ ਪੁਲਿਸ ਤੇ ਫਾਇਰਿੰਗ ਕਰਦਾ ਬਦਮਾਸ਼ ਨਜ਼ਰ ਆ ਰਿਹਾ ਹੈ। ਫਾਇਰਿੰਗ ਕਰਕੇ ਆਪਣੇ ਸਾਥੀ ਨੂੰ ਭਜਾ ਕੇ ਬਦਮਾਸ਼ ਇੱਥੋਂ ਦੀ ਫਰਾਰ ਹੋ ਗਏ। ਨਸ਼ਾ ਤਸਕਰ ਨੂੰ ਪੁਲਿਸ ਫੜਨ ਦੇ ਲਈ ਇੱਥੇ ਟਰੈਪ ਲਗਾਇਆ ਸੀ ਔਰ ਜਦੋਂ ਇਸ ਗੱਡੀ ਨੂੰ ਰੋਕਣ ਦੇ ਲਈ ਪੁਲਿਸ ਨੇ ਇਸ਼ਾਰਾ ਕੀਤਾ ਤਾਂ ਇਸ ਬਦਮਾਸ਼ ਨੇ ਪੁਲਿਸ ਤੇ ਹੀ ਫਾਇਰਿੰਗ ਕਰ ਦਿੱਤੀ। ਚੰਡੀਗੜ੍ਹ ਦੇ ਸੈਕਟਰ 38 ਦਾ ਇਹ ਮਾਮਲਾ, ਕਿਸ ਕਦਰ ਇਹ ਬਦਮਾਸ਼ਾਂ ਦੇ ਹੌਸਲੇ ਬੁਲੰਦ ਨੇ ਕਿ ਪੁਲਿਸ ਟੀਮ ਤੇ ਹੀ ਇੱਥੇ ਹਮਲਾ ਕਰ ਦਿੱਤਾ ਤੇ ਆਪਣੇ ਸਾਥੀ ਨੂੰ ਇੱਥੋਂ ਭਜਾ ਕੇ ਨਾਲ ਲੈ ਗਏ, ਜਿਸ ਨੂੰ ਫੜਨ ਦੇ ਲਈ ਹੀ ਪੁਲਿਸ ਇੱਥੇ ਆਈ ਸੀ। ਸੋ ਜਦੋਂ ਕਾਰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਬਦਮਾਸ਼ਾਂ ਨੇ 4 ਰਾਊਂਡ ਫਾਇਰ ਦੇ ਕਰ ਦਿੱਤੇ। ਨਸ਼ਾ ਤਸਕਰ ਨੂੰ ਫੜਨ ਲਈ ਪੁਲਿਸ ਨੇ ਇੱਥੇ ਟਰੈਪ ਲਗਾਇਆ ਸੀ। ਪੁਲਿਸ ਮੁਲਾਜ਼ਮਾਂ ਨੇ ਭੱਜ ਕੇ ਇੱਥੇ ਆਪਣੀ ਜਾਨ ਬਚਾਈ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਸ ਕਦਰ ਹੈ ਜਿਹੜੀ ਗੱਡੀ ਆਂਦੀ, ਜਿਸ ਨੂੰ ਰੋਕਣ ਦੇ ਲਈ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਇੱਥੇ ਪੁਲਿਸ ਟੀਮ ਤੇ ਹੀ ਹਮਲਾ ਕਰਤਾ ਜਾਂਦਾ ਹੈ, ਫਾਇਰਿੰਗ ਕਰਤੀ ਜਾਂਦੀ ਹੈ। ਚੰਡੀਗੜ੍ਹ ਵਿੱਚ ਦੋ ਪੁਲਿਸ ਮੁਲਾਜ਼ਮਾਂ ਤੇ ਇੱਥੇ ਫਾਇਰਿੰਗ ਹੋਈ ਹੈ। ਹਾਲਾਂਕਿ ਪੁਲਿਸ ਮੁਲਾਜ਼ਮਾਂ ਨੇ ਇੱਥੇ ਮਸਾਂ ਆਪਣੀ ਭੱਜ ਕੇ ਜਾਨ ਬਚਾਈ ਹੈ। ਕਾਰ ਰੋਕਣ ਤੇ ਬਦਮਾਸ਼ਾਂ ਨੇ ਇੱਥੇ 4 ਰਾਊਂਡ ਫਾਇਰ ਦੇ ਕੀਤੇ। ਪੁਲਿਸ ਮੁਲਾਜ਼ਮਾਂ ਨੇ ਇੱਥੇ ਆਪਣੀ ਜਾਨ ਬਚਾਉਣ ਕਾਮਯਾਬ ਰਹੇ, ਲੇਕਿਨ ਜਿਸ ਨੂੰ ਜਿਹੜਾ ਸਾਥੀ ਸੀ ਬਦਮਾਸ਼ਾਂ ਦਾ, ਉਸ ਨੂੰ ਉਹ ਫਰਾਰ ਹੋਣ ਵਿੱਚ ਕਾਮਯਾਬ ਰਹੇ। ਫਿਲਹਾਲ ਹੁਣ ਪੁਲਿਸ ਜਿਹੜੀ ਹੈ ਪੂਰੇ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ, ਕਾਰਵਾਈ ਕਰ ਰਹੀ ਹੈ। ਲੇਕਿਨ ਇਹਨਾਂ ਬਦਮਾਸ਼ਾਂ ਦੇ ਹੌਸਲੇ ਕਿਸ ਕਦਰ ਬੁਲੰਦ ਨੇ ਕਿ ਪੁਲਿਸ ਤੇ ਹੀ, ਪੁਲਿਸ ਮੁਲਾਜ਼ਮਾਂ ਤੇ ਹੀ ਹਮਲਾ ਕਰ ਦਿੱਤਾ ਤੇ ਆਪਣੇ ਸਾਥੀ ਨੂੰ ਵੀ ਭਜਾ ਕੇ ਭੱਜਣ 'ਚ ਕਾਮਯਾਬ ਰਹੇ। ਦਲਜੀਤ ਸਾਡੇ ਨਾਲ ਜੁੜੇ ਨੇ। ਦਲਜੀਤ, ਬੜੀ ਹੈਰਾਨ ਕਰਦੀ ਇਹ ਪੂਰੀ ਤਸਵੀਰ ਹੈ ਕਿ ਕਿਸ ਤਰ੍ਹਾਂ ਬਦਮਾਸ਼ਾਂ ਦੇ ਹੌਸਲੇ ਬੁਲੰਦ ਨੇ, ਪੁਲਿਸ ਟੀਮ ਤੇ ਹੀ ਫਾਇਰਿੰਗ ਕਰ ਦਿੱਤੀ।
ਦੇਖੋ, ਬਿਲਕੁਲ ਰਾਧਾ, ਚੰਡੀਗੜ੍ਹ ਦੇ ਸੈਕਟਰ 38 ਦੇ ਵਿੱਚ ਇਹ ਮਾਮਲਾ ਜਿਹੜਾ ਸਾਹਮਣੇ ਆਇਆ ਹੈਗਾ। 26 ਜਨਵਰੀ ਨੂੰ ਲੈ ਕੇ ਪੁਲਿਸ ਵੱਲੋਂ ਜਿਹੜੀ ਕਿ ਨਾਕਾਬੰਦੀ ਕੀਤੀ ਹੋਈ ਸੀਗੀ ਤੇ ਇੱਕ ਤੇਜ਼ ਰਫ਼ਤਾਰ 'ਚ ਮਰੂਤੀ ਦੀ ਜਿਹੜੀ ਟਰੈਸ਼ ਗੱਡੀ ਹੈ ਆਈ, ਪੁਲਿਸ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਨਹੀਂ ਰੁਕੀ। ਥੋੜ੍ਹੀ ਦੇਰ ਅੱਗੇ ਜਾ ਕੇ ਜਦੋਂ ਉਹਨੇ ਆਪਣੇ ਸਾਥੀ ਨੂੰ ਉਤਾਰਿਆ ਤਾਂ ਜਦੋਂ ਉਹਨੂੰ ਪੁਲਿਸ ਨੇ ਉਹਨੂੰ ਪਕੜਿਆ ਤੇ ਉਹਨੇ ਜਦ ਆਪਣੇ ਸਾਥੀ ਨੂੰ ਦੇਖਿਆ ਇਹਨੂੰ ਪੁਲਿਸ ਨੂੰ ਪਕੜਿਆ ਤਾਂ ਉਸ ਨੂੰ ਛੁਡਵਾਉਣ ਦੀ ਇਵਜ਼ ਦੇ ਵਿੱਚ ਜਿਹੜਾ ਹੈਗਾ ਉਹਨੇ ਕਾਰ ਸਵਾਰ ਨੇ ਜਿਹੜਾ ਹੈਗਾ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਤੇ ਫਾਇਰਿੰਗ ਕਰਕੇ ਜਿਹੜਾ ਹੈਗਾ ਆਪਣੇ ਸਾਥੀ ਨੂੰ ਜਿਹੜਾ ਹੈਗਾ ਛੁਡਵਾ ਕੇ ਜਿਹੜਾ ਹੈਗਾ ਲੈ ਕੇ ਜਿਹੜਾ ਹੈਗਾ ਫਰਾਰ ਹੋ ਗਈ ਹੈ। ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਜਲਦੀ ਹੀ ਜਿਹੜਾ ਹੈਗਾ ਆਰੋਪੀ ਨੂੰ ਜਿਹੜੇ ਹੈਗੇ ਪਕੜ ਲਿੱਤਾ ਜਾਵੇਗਾ। ਲੇਕਿਨ ਚੰਡੀਗੜ੍ਹ ਦੇ ਵਿੱਚ ਇਸ ਤਰ੍ਹਾਂ ਦੀ ਜਿਹੜੀ ਵਾਰਦਾਤ ਨੂੰ ਹੋਈ ਹੈ, ਇਹਨੂੰ ਲੈ ਕੇ ਕਈ ਜਿਹੜੇ ਸਵਾਲ ਜਿਹੜੇ ਖੜੇ ਹੁੰਦੇ ਨੇ ਕਿ ਇਸ ਤਰੀਕੇ ਨਾਲ ਚੰਡੀਗੜ੍ਹ ਦੇ ਵਿੱਚ ਨਾਕਾਬੰਦੀ ਕੀਤੀ ਜਾਂਦੀ ਹੈਗੀ, ਉਸ ਤਰੀਕੇ ਦੇ ਨਾਲ ਇਹ ਲੋਕੀ ਜਿਹੜੇ ਹੈਗੇ ਫਾਇਰਿੰਗ ਕਰਕੇ ਜਿਹੜਾ ਹੈਗਾ ਫਰਾਰ ਹੋ ਗਏ ਨੇ। ਫਿਲਹਾਲ ਪੁਲਿਸ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਜਿਹੜੀ ਗੱਡੀ ਹੈਗੀ ਉਹ ਟਰੇਸ ਕੀਤੀ ਗਈ, ਉਹ ਕਿਸੇ ਲੁਧਿਆਣਾ ਦੇ ਕਿਸੇ ਏਜੰਸੀ ਦਾ ਜਿਹੜਾ ਨੰਬਰ ਆ ਰਿਹਾ ਹੈਗਾ, ਪਰ ਹਜੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਜਿਹੜੇ ਆਰੋਪੀ ਫਰਾਰ ਨੇ। ਇਹ ਵੀ ਦੱਸਿਆ ਜਾ ਰਿਹਾ ਕਿ ਜਿਸ ਏਰੀਏ ਦੇ ਵਿੱਚ ਇਹ ਵਾਰਦਾਤ ਹੋਈ ਹੈ, ਉਸ ਏਰੀਏ ਦੇ ਵਿੱਚ ਨਸ਼ਾ ਤਸਕਰੀ ਦੇ ਜਿਹੜੇ ਮਾਮਲੇ ਜਿਹੜੇ ਕਈ ਪਹਿਲਾਂ ਵੀ ਸਾਹਮਣੇ ਆ ਚੁੱਕੇ ਨੇ। ਇਸ ਤੋਂ ਪਹਿਲਾਂ ਇਹ ਵੀ ਖਬਰ ਸੀਗੀ ਪੁਲਿਸ ਨੂੰ ਕਿ ਇੱਥੇ ਕੋਈ ਗੈਂਗਸਟਰ ਹੈਗਾ, ਉਹਨਾਂ ਦੇ ਸਾਥੀ ਹੈਗੇ, ਉਹ ਇੱਧਰ ਆਉਂਦੇ ਜਾਂਦੇ ਰਹਿੰਦੇ ਨੇ। ਇਹਨੂੰ ਲੈ ਕੇ ਵੀ ਜਿਹੜਾ ਹੈਗਾ ਡਿਸਟ੍ਰਿਕਟ ਕ੍ਰਾਈਮ ਸੈੱਲ ਵੱਲੋਂ ਉੱਥੇ ਪਹਿਲਾਂ ਤੋਂ ਹੀ ਨਾਕਾਬੰਦੀ ਜਿਹੜੀ ਕੀਤੀ ਹੋਈ ਸੀਗੀ। ਪਰ ਹੁਣ ਦੇਖਣਾ ਹੈਗਾ ਇਸ ਮਾਮਲੇ ਦੇ ਵਿੱਚ ਜਿਹੜੇ ਆਰੋਪੀ ਜਿਹੜੇ ਉਹ ਪਕੜੇ ਜਾਂਦੇ ਨੇ, ਕੀ ਕੀ ਹੋਰ ਖੁਲਾਸੇ ਹੁੰਦੇ ਨੇ।
ਬਿਲਕੁਲ ਦਲਜੀਤ, ਲੇਕਿਨ ਆਪਣੇ ਆਪ 'ਚ ਪੂਰੀ ਘਟਨਾ ਹੈਰਾਨ ਕਰਦੀ ਵੀ ਹੈ, ਸਵਾਲ ਵੀ ਜ਼ਰੂਰ ਉੱਠਣੇ ਲਾਜ਼ਮੀ ਨੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਅਸੀਂ ਮੋਹਾਲੀ ਦੇ ਵਿੱਚ ਵੀ ਦੇਖਦੇ ਹਾਂ, ਚੰਡੀਗੜ੍ਹ 'ਚ ਵੀ ਦੇਖਦੇ ਹਾਂ, ਸੁਰੱਖਿਆ ਬੜੀ ਚਾਕ ਚੌਬੰਦ ਹੋਣ ਦੇ ਦਾਅਵੇ ਹੁੰਦੇ ਨੇ ਔਰ ਇਸ ਵੇਲੇ 26 ਜਨਵਰੀ ਦੇ ਮੱਦੇਨਜ਼ਰ ਤਾਂ ਜਗ੍ਹਾ ਜਗ੍ਹਾ ਨਾਕੇ ਨੇ ਔਰ ਜਗ੍ਹਾ ਜਗ੍ਹਾ ਪੁਲਿਸ ਦੀ ਮੁਸਤੈਦੀ ਦੀ ਦਾਅਵੇ ਕੀਤੇ ਜਾਂਦੇ ਨੇ। ਅਜਿਹੇ ਵਿਚਕਾਰ ਇਸ ਤਰ੍ਹਾਂ ਦੀ ਘਟਨਾ ਵਾਪਰੀ, ਨਾ ਸਿਰਫ ਬਦਮਾਸ਼ਾਂ ਨੇ ਸਗੋਂ ਫਾਇਰਿੰਗ ਪੁਲਿਸ ਟੀਮ ਤੇ ਕੀਤੀ, ਬਲਕਿ ਜਿਸ ਸ਼ਖਸ ਨੂੰ ਕਾਬੂ ਕਰਨ ਆਏ ਸੀ ਉਸ ਨੂੰ ਵੀ ਭਜਾ ਕੇ ਨਾਲ ਲੈ ਗਏ।
ਹਾਂ ਬਿਲਕੁਲ, ਦੇਖੋ ਕਈ ਸਵਾਲ ਜਿਹੜੇ ਇਸ ਨੂੰ ਲੈ ਕੇ ਖੜੇ ਹੁੰਦੇ ਨੇ। ਇਹ ਵੀ ਜਿਹੜੇ ਕਿ ਕਿਹਾ ਜਾਂਦਾ ਕਿ ਜਗ੍ਹਾ ਜਗ੍ਹਾ ਚੱਪੇ ਚੱਪੇ ਦੇ ਉੱਪਰ ਪੁਲਿਸ ਖੜੀ ਹੁੰਦੀ ਹੈਗੀ, ਉਹਨੂੰ ਵੀ ਲੈ ਕੇ ਵੀ ਪੁਲਿਸ ਦੇ ਉੱਪਰ ਸਵਾਲ ਖੜੇ ਹੁੰਦੇ ਕਿਉਂਕਿ ਫਾਇਰਿੰਗ ਕਰਕੇ ਜਿਹੜੇ ਆਰੋਪੀ ਕਿਸ ਤਰੀਕੇ ਨਾਲ ਜਿਹੜੇ ਸ਼ਹਿਰ ਤੋਂ ਜਿਹੜੇ ਕਿ ਭੱਜ ਗਏ ਨੇ, ਇਹਨੂੰ ਲੈ ਕੇ ਵੀ ਹੁਣ ਦੇਖਣਾ ਹੋਏਗਾ ਪੁਲਿਸ ਵੱਲੋਂ ਕਦੋਂ ਇਹਨਾਂ ਨੂੰ ਆਰੋਪੀਆਂ ਨੂੰ ਦਬੋਚਿਆ ਜਾਂਦਾ ਹੈਗਾ। ਦੂਜੀ ਗੱਲ ਇਹ ਵੀ ਹੈ ਕਿ ਇਹ ਵੀ ਆਇਆ ਗਾ ਪੁਲਿਸ ਸੂਤਰਾਂ ਤੋਂ ਵੀ ਪਤਾ ਲੱਗਾ ਕਿ ਜੇ ਕੁਝ ਜਿਹੜਾ ਥਾਣਾ ਇਸ ਏਰੀਆ ਦਾ ਜਿਹੜਾ ਥਾਣਾ ਹੈਗਾ ਉਹਨੂੰ ਉਡਾਣ ਦੀ, ਬੰਬ ਨਾਲ ਉਡਾਣ ਦੀ ਧਮਕੀ ਵੀ ਜਿਹੜੀ ਕਿ ਪਿਛਲੇ ਦਿਨਾਂ ਦੇ ਵਿੱਚ ਆਈ ਸੀਗੀ, ਉਹਦੇ ਮੱਦੇਨਜ਼ਰ ਵੀ ਜਿਹੜਾ ਹੈਗਾ ਪੁਲਿਸ ਇਸ ਪੂਰੇ ਮਾਮਲੇ ਨੂੰ ਹਰ ਐਂਗਲ ਦੇ ਨਾਲ ਇਹਦੀ ਜਾਂਚ ਕਰ ਰਹੀ ਹੈ।
ਬਿਲਕੁਲ, ਕਿਉਂਕਿ ਹਾਲ ਦੇ ਸਮੇਂ 'ਚ ਅਸੀਂ ਦੇਖਿਆ ਕਿ ਵੱਖ-ਵੱਖ ਥਾਵਾਂ ਤੇ ਪੰਜਾਬ ਭਰ ਵਿੱਚ ਜਿਹੜੇ ਥਾਣਿਆਂ ਤੇ ਬਾਹਰ ਹਮਲੇ ਹੋਏ ਨੇ, ਗ੍ਰੇਨੇਡ ਨਾਲ ਹਮਲੇ ਹੋਏ ਨੇ। ਹਾਲਾਂਕਿ ਰਾਹਤ ਰਹੀ ਕਿ ਕੋਈ ਨੁਕਸਾਨ ਨਹੀਂ ਹੋਇਆ, ਲੇਕਿਨ ਸਿੱਧਾ ਸਿੱਧਾ ਚੈਲੰਜ ਕੀਤਾ ਗਿਆ। ਲੇਕਿਨ ਇਸ ਵਿਚਕਾਰ ਇਸ ਤਰ੍ਹਾਂ ਦੀ ਕਾਰਵਾਈ ਹੋਣੀ, ਪੁਲਿਸ ਮੁਲਾਜ਼ਮਾਂ ਤੇ ਹਮਲਾ ਹੋਣਾ ਔਰ ਇੱਥੋਂ ਦੀ ਇਹ ਭੱਜਣ ਬਦਮਾਸ਼ ਕਾਮਯਾਬ ਹੋਣੇ, ਇਹ ਆਪਣੇ ਆਪ 'ਚ ਪੁਲਿਸ ਕਾਰਵਾਈ ਤੇ ਬੜਾ ਵੱਡਾ ਸਵਾਲ ਔਰ ਪੁਲਿਸ ਦੀ ਹੁਣ ਇੱਕ ਨੱਕ ਦਾ ਸਵਾਲ ਬਣ ਗਿਆ ਹੈ ਕੇਸ।
ਬਿਲਕੁਲ, ਦੇਖੋ ਦਾਅਵਾ ਚੰਡੀਗੜ੍ਹ ਦੀ ਜਿਹੜੀ ਪੁਲਿਸ ਦਾ ਦਾਅਵਾ ਕੀਤਾ ਜਾਂਦਾ ਕਿ ਹਰ ਚੱਪੇ ਚੱਪੇ ਦੇ ਉੱਪਰ ਪੁਲਿਸ ਖੜੀ ਹੁੰਦੀ ਹੈਗੀ, ਜਾਂ ਕੋਈ ਵੀ ਜੇ ਮੋਹਾਲੀ ਦਾ, ਕਿਉਂਕਿ ਚੰਡੀਗੜ੍ਹ ਮੋਹਾਲੀ ਦਾ ਬਾਰਡਰ ਹੈਗਾ, ਬਾਰਡਰ ਏਰੀਆ ਹੈਗਾ, ਉੱਥੇ ਵੀ ਜਿਹੜਾ ਹੈਗਾ ਪੁਲਿਸ ਦਾ ਜਿਹੜਾ ਹੈਗਾ ਨਾਕਾਬੰਦੀ ਕੀਤੀ ਹੁੰਦੀ ਹੈ। ਸੋ ਇਸ ਵਾਰਦਾਤ ਨੂੰ ਜਿਹੜਾ ਕਰਕੇ ਗੋਲੀ ਨਾਲ ਫਾਇਰਿੰਗ ਕਰਕੇ ਆਰੋਪੀ ਜਿਹੜੇ ਫਰਾਰ ਹੋ ਜਾਣੇ, ਉਹਨੂੰ ਲੈ ਕੇ ਕਈ ਕਈ ਸਵਾਲ ਖੜੇ ਹੁੰਦੇ ਕਿ ਨਾਕਾਬੰਦੀ ਜਿਹੜੀ ਪੁਲਿਸ ਵੱਲੋਂ ਕਿਹਾ ਜਾਂਦਾ ਕਿ ਹਰ ਟਾਈਮ ਜਿਹੜੀ ਪੁਲਿਸ ਦੀ ਨਾਕਾਬੰਦੀ ਕੀਤੀ ਜਾਂਦੀ ਆ, ਉਹ ਨਾਕਾਬੰਦੀ ਉਸ ਟਾਈਮ ਕਿੱਥੇ ਸੀਗੀ ਜਦੋਂ ਇਹ ਆਰੋਪੀ ਹੁਣ ਫਰਾਰ ਹੋਇਆ। ਹੁਣ ਪੁਲਿਸ ਦਾਅਵਾ ਕਰ ਰਹੀ ਹੈ ਕਿ ਜਲਦ ਤੋਂ ਜਲਦ ਜਿਹੜੇ ਆਰੋਪੀ ਉਹਨਾਂ ਨੂੰ ਪਕੜ ਲਿੱਤਾ ਜਾਵੇਗਾ।
ਸੋ ਕੁੱਲ ਕਿੰਨੇ ਲੋਕ ਸਨ, ਇਸ ਦੇ ਬਾਰੇ ਤਸਵੀਰ ਸਾਫ਼ ਹੋਈ ਹੈ ਦਲਜੀਤ?
ਦੱਸਿਆ ਜਾ ਰਿਹਾ ਕਿ ਗੱਡੀ ਦੇ ਵਿੱਚ ਦੋ ਲੋਕ ਹੀ ਸਨ। ਗੱਡੀ ਜਦੋਂ ਉਹ ਆਪਣੇ ਸਾਥੀ ਨੂੰ ਉਤਾਰਿਆ, ਜਦੋਂ ਉਹਨੂੰ ਦੇਖਿਆ ਕਿ ਉਹਦੇ ਪੁਲਿਸ ਨੇ ਉਹਨੂੰ ਸਾਥੀ ਨੂੰ ਫੜਿਆ ਗਾ, ਉਹ ਤੋਂ ਬਾਅਦ ਹੀ ਜਦੋਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨੇ ਫਾਇਰਿੰਗ, CCTV ਦੇ ਵਿੱਚ ਇਹੀ ਆਇਆ, ਫਾਇਰਿੰਗ ਕਰਦੇ ਹੋਏ ਉਹ ਆਪਣੇ ਸਾਥੀ ਨੂੰ ਨਾਲ ਬਿਠਾ ਕੇ ਜਿਹੜਾ ਫਰਾਰ ਹੋ ਗਿਆ। ਦੋ ਲੋਕ ਹੀ ਇਹ ਦੱਸਿਆ ਜਾ ਰਿਹਾ ਹੈਗਾ।
ਜੀ, ਬਹੁਤ ਬਹੁਤ ਸ਼ੁਕਰੀਆ ਦਲਜੀਤ ਫਿਲਹਾਲ ਦੀ ਸਾਰੀ ਵਿਸਥਾਰ ਜਾਣਕਾਰੀ ਲਈ। ਸੋ ਇੱਥੇ ਕਾਰ ਰੋਕਣ ਤੇ ਬਦਮਾਸ਼ਾਂ ਨੇ 4 ਰਾਊਂਡ ਫਾਇਰ ਦੇ ਕੀਤੇ ਨੇ ਔਰ ਭੱਜਣ ਚ ਇੱਥੋਂ ਦੀ ਕਾਮਯਾਬ ਰਹੇ ਨੇ। ਔਰ ਅਜਿਹੇ ਵਿਚਕਾਰ ਪੁਲਿਸ ਦੀ ਪੂਰੀ ਕਾਰਵਾਈ ਨੂੰ ਲੈ ਕੇ ਸਵਾਲ ਉੱਠਣੇ ਲਾਜ਼ਮੀ ਨੇ ਕਿ ਇਸ ਵੇਲੇ 26 ਜਨਵਰੀ ਨੂੰ ਲੈ ਕੇ ਪੂਰੀ ਤਰ੍ਹਾਂ ਦੇ ਨਾਲ ਮੁਸਤੈਦੀ ਹੈ, ਜਗ੍ਹਾ ਜਗ੍ਹਾ ਨਾਕੇ ਲਗਾਏ ਗਏ ਨੇ, ਚੈਕਿੰਗ ਬਕਾਇਦਾ ਗੱਡੀਆਂ ਦੀ ਕੀਤੀ ਜਾਂਦੀ ਹੈ ਔਰ ਇਸ ਵਿਚਕਾਰ ਇਹ ਬਦਮਾਸ਼ ਇੱਥੋਂ ਦੀ ਫਰਾਰ ਹੋਣ ਵਿੱਚ ਕਾਮਯਾਬ ਰਹੇ।